Punjab, known as the breadbasket of India, has long been defined by wheat and rice. Today, we visit three former teachers who have turned to farming. Workers turn rich earth with their hands. A golden farmland, producing turmeric, chemical free honey, jaggery, vinegar, and other kitchen ingredients and food.
ਮੈਂ ਐਜੂਕੇਸ਼ਨ ਡਿਪਾਰਟਮੈਂਟ ਵਿੱਚ ਰਿਹਾ ਵਾਂ ਜੀ, ਟੀਚਰ ਹਾਂ, ਤੇ ਬਾਅਦ ਦੇ ਵਿੱਚ ਮੈਂ ਰਿਟਾਇਰਮੈਂਟ ਤੋਂ ਬਾਅਦ ਇਹ ਕੰਮ ਉੱਦਾਂ ਯੂਨੀਵਰਸਿਟੀ ਮੈਂ ਸ਼ੌਂਕ ਦੇ ਤੌਰ ਤੇ ਇਹ ਛੁੱਟੀ ਲੈ ਕੇ ਤੇ ਮੇਲਾ ਜ਼ਰੂਰ ਵੇਖਣ ਜਾਂਦਾ ਹੁੰਦਾ, ਹਰ ਕਿਸਾਨ ਮੇਲਾ, ਤੇ ਇਹ ਇਹ ਖੇਤੀ ਮੇਰਾ ਸ਼ੌਂਕ ਹੈ ਜੀ।
ਇਹ ਸਾਡੀ ਹਲਦੀ ਪਲਾਂਟਿੰਗ ਮਸ਼ੀਨ ਹੈ। ਇਹ ਕੁੱਕਰ ਹੈ, ਕੁੱਕਰ ਦੇ ਵਿੱਚ ਹਲਦੀ ਉਬਲ ਦਾ ਪ੍ਰੋਸੈਸ ਹੈਗਾ। ਇਹ ਸਾਰਾ ਜਿਹੜਾ ਹੈਗਾ ਵਾ ਇੱਕ ਛੋਟੀ ਜਿਹੀ ਚੱਕੀ ਹੈ ਜਿਹਦੇ ਵਿੱਚ ਇਹਦੀ ਪਸਾਈ ਹੁੰਦੀ ਆ। ਹਲਦੀ ਦੇ ਵਿੱਚ ਬਹੁਤ ਸਾਰੇ ਗੁਣ ਹੁੰਦੇ ਆ। ਇਹਦੇ ਵਿੱਚ ਲਗਭਗ ਚਾਰ ਸੌ ਤਰ੍ਹਾਂ ਦੀਆਂ ਬਿਮਾਰੀਆਂ ਨੂੰ ਕਿਉਰ ਕਰਨ ਦੇ ਗੁਣ ਹੁੰਦੇ ਨੇ। ਅਸੀਂ ਅਹ, ਸਿੱਖਦੇ ਸਿੱਖਦੇ ਇੱਥੋਂ ਤੱਕ ਪਹੁੰਚੇ ਹਾਂ। ਅੱਗੇ ਵੀ ਅਸੀਂ ਸਿੱਖ ਸਿੱਖ ਕੇ ਸਾਰਾ ਕੁਝ ਕਰਨਾ ਚਾਹਾਂਗੇ ਤੇ ਜੇ ਕੋਈ ਸਾਡਾ ਹੱਥ ਫੜੂਗਾ ਤੇ ਹੋ ਸਕਦਾ ਕਿ ਅਸੀਂ ਇਸ ਤੋਂ ਬਹੁਤ ਜ਼ਿਆਦਾ ਅੱਗੇ ਵਧੀਏ।